ਤੁਸੀਂ ਦੇਖ ਸਕਦੇ ਹੋ ਤੁਸੀਂ ਦੇ ਵਿੱਚ ਹਾਂਜੀ ਭਾਜੀ ਕੀ ਗੱਲ ਕੀ ਭਾਈ ਕੀ ਪੰਜਾਬ ਸਰਕਾਰ ਤੁਸੀਂ ਪੰਜਾਬ ਸਰਕਾਰ ਲਿਖਿਆ ਹੋਇਆ ਹੈ ਤੁਸੀਂ ਹਾਂਜੀ ਉਹ ਨਹੀਂ ਉਹ ਬਿਲਕੁਲ ਦੇਖ ਸਕਦੇ ਹੋ ਤੁਸੀਂ ਇਹ ਦੇਖ ਸਕਦੇ ਹੋ ਪੰਜਾਬ ਸਰਕਾਰ ਤੇ ਪਹਿਲਾਂ ਕੀ ਗੱਲ ਕੀ ਜਨਾਬ ਸਰਕਾਰ ਲਿਖਿਆ ਹੋਇਆ ਹੈ ਸੀ ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਸਕਦੇ ਹੋ ਤੁਸੀਂ ਦੇ ਵਿੱਚ ਜਨਾਬਾ ਕੀ ਗੱਲ ਕੀ ਹੋਈ ਹੈ ਗੱਲ ਕੀ ਹੈ ਹਾਂਜੀ ਹਾਂ ਪੁੱਛਦੇ ਆ ਤਸਦੀਕ ਕਰਦੇ ਕੌਣ ਆ ਬੰਦਾ ਕਿੱਥੋਂ ਆਇਆ ਨਹੀਂ ਪੰ ਤੁਹਾਹੀ ਪੁਲਿਸ ਕੋਣ ਹੈ ਪੁਲਿਸ ਕੋਣ ਹੈ ਭਾਜੀ ਕੋਣ ਹੈ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸਟicker ਲਗਾਇਆ ਹੋਇਆ ਹੈ ਤੁਸੀਂ ਬਿਲਕੁਲ ਦੇਖ ਸਕਦੇ ਹੋ ਬਾਰਾਤਰੀ 10 ਰੁਪਏ ਲੈ ਕੇ ਦੇਖ ਸਕਦੇ ਹੋ ਸ਼੍ਰੀਮੰਤ ਪਲੇਟ ਦਾ ਕਾਮੜੀ ਕੀ ਹੈ ਲਾਗੀ ਇਹ ਦੇਖ ਸਕਦੇ ਹੋ ਪੰਜਾਬ ਸਰਕਾਰ ਅੱਗੇ ਹੋਇਆ ਹੈ ਇਹ ਕਿਉਂ ਲਿਖਿਆ ਬਈ ਨੇ ਜੋ ਗੱਟੀ ਦੇ ਉੱਤੇ ਪੁਲਿਸ ਪ੍ਰਸ਼ਾਸਨ ਲਿਖਿਆ ਹੋਇਆ ਕੋਈ ਜਿਆਦਾ ਉਹਨਾਂ ਨੂੰ ਕੋਕਿਆ ਤੁਸੀਂ ਆ ਦੇਖ ਸਮਾਂ ਲੈਕ ਦੇ ਬਾਹਰ ਦੀਆਂ ਗੱਲਾਂ ਦੱਸ ਦਈਏ ਤੁਸੀਂ ਉਹਦੇ ਵਿੱਚ ਪੰਜਾਬ ਪਕਾ ਦੀ ਐ ਕੀ ਕਾਰਨ ਕੀ ਹੋਇਆ ਕੀ ਇਹ ਇਸ ਤਰ੍ਹਾਂ ਲਿਖਿਆ ਜਾ ਰਿਹਾ ਹੈ ਪਤਾ ਆਫ ਦੀ ਲੈਕਸ ਜੇਗੀ ਅੱਛਾ ਜੀ ਤੇ ਬਾਹਰ ਲਾਉਗਾ ਬਲੜ ਬਾਜੀ ਕਰਦੇ ਆ ਕਈਆਂ ਨੇ ਗੱਡੀਆਂ ਦੇ ਪੰਜਾਬ ਪਕਾ ਦੀਆਂ ਟੇਲਾ ਲਾਈਆਂ ਚਲੋ ਇੱਕ ਗੱਡੀ ਥਾਣੇ ਖੜੀ ਤਸਦੀਕ ਕਰਦੇ ਖੁਦ ਕਰਦੇ ਕਿ ਜਨ ਆ ਗਏ ਬੇਸੇ ਹੁਣ ਬੰਦ ਪੈਸੀ ਕਾਤਾ ਅੱਜ ਕਿੱਥੇ ਕਰ ਗਏ ਆ ਖਾਸ ਕਾਲੇ ਕੋਲੇ ਤੋਂ ਬਾਦ ਸਾਨੂੰ ਤੇ ਸੀ ਪਾਰ ਗਿਆ ਜਿਹੜੀ ਮੇਨ ਲੀਡ ਆ ਪੰਜਾਬ ਸਰਕਾਰ ਦੀ ਇਹ ਕਿਥੋਂ ਆਮ ਰੋਸ਼ਨੀ ਲਗਾ ਦੇ ਆਮ ਪਤਾ ਉਹ ਲਾਈਟ ਲਗਾਉਂ ਕਿਉਂ ਲਾਈਆ ਯਾਰ ਸਵਾਲ ਬਹੁਤ ਵੱਡੇ ਸਵਾਲ ਬਹੁਤ ਬੱਚੇ ਪੜਨਾਂ ਦੇ ਉੱਤੇ ਗੁੰਡਾ ਕਿੱਥੇ ਬਣਾ ਦੇ ਜੇ ਗਲਤ ਹੋਊਗਾ ਬੰਦਾ ਤਾਂ ਪੂਰੀ ਖਿਲਾਫ ਪੂਰੀ ਕਰ ਰਹੇ ਨੇ ਨਹੀਂ ਦੇਖੋ ਕੋਲੇ ਦੇ ਵਿੱਚ ਸਟੱਡੀ ਆ ਸਾਡੀ ਹਾਂ ਰਿਪੋਰਟ ਦਾ ਸਿੱਖਿਆ ਲੈਣ ਹੁੰਦਾ ਪਰ ਇਹ ਇਦਾਂ ਦੇ ਕੰਮ ਨੂੰ ਗੁੱਡਾ ਕੱਟ ਨਹੀਂ ਕਰਦਾ ਸਾਡੀ ਹਾਂ ਉਹ ਨਸਨ ਦਾ ਕੋਈ ਸਟਾਫ ਨਾਲ ਵੀ ਗੱਲ ਹੋਈ ਅੰਦਰ ਉਹ ਚੱਲੇ ਉਹਨੇ ਕੋਲੇ ਦੇ ਸਟਾਫ ਦੇ ਨਾਲ ਨਿੱਕੀ ਤਕੜੀ ਵੀ ਲੈ ਲਈ ਕਿੰਨੇ ਬੰਦੇ ਰੌਂਡ ਅਪ ਕੀਤੇ ਸੀ ਜੀ ਇੱਕ ਮੁੰਡਾ ਫੜਿਆ ਉਹ ਵੀ ਪਰਚੇ ਨਾਲ ਆਇਆ ਕਿਹਾ ਕਿ ਉਹਦੇ ਬਾਜੀ ਕਰ ਰਹੇ ਉਹਨਾਂ ਨੂੰ ਕਿਉਂ ਲਾਇਏ ਸੀ ਅੱਛਾ ਜੀ ਲੋਕ ਦਾ ਕੋਈ ਕੰਮ ਕੀ ਕਰ ਉਹ ਚੱਲੇ ਆ ਬਾਹਰ ਕਿਹਾ ਉਹਨਾਂ ਕੋਲੋਂ ਬਾਹਰ ਤੇ ਕਿੰਨੇ ਕੋਈ ਲੜਾਈ ਝਗੜਾ ਵੀ ਇੱਥੇ ਹੋਇਆ ਕੋਈ ਠੀਕ ਹੈ। ਇੱਕ ਪਲੇਟ ਲਗਾ ਦਿਓ ਦੁਬਾਰਾ। ਪਲੇਟ ਦਿਖਵਾ ਦਿਓ। ਤੁਸੀਂ ਆਦਿ ਇਸੇ ਮਾਨਸਕ ਮਾਨਸਕਾ ਲਿਖਿਆ ਪੇ ਦੱਸ ਦਈਏ। ਤਸਰੀ ਦਾ ਦੇ ਵਿੱਚ ਦੁਕਾਨ ਦੇ ਕੋਸ਼ਾਂਦੇ। ਇਜ਼ਾਮਾ ਬਾਰਾ ਦਰੀ ਦੀ ਪੁਲਿਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਸਵਾਲ ਬਹੁ ਵੱਡੇ ਆ ਦੇ। ਬੱਚੇ ਪੜਨ ਆਂਦੇ, ਗੁੰਡਾ ਗੱਦੀ ਕਰਾਂਦੇ ਆ ਬਹੁ ਵੱਡੇ ਸਵਾਲ ਆ ਦੇ। ਪ੍ਰਧਾਨਗੀ ਨੂੰ ਲੈ ਕੇ ਲੈਸ਼ਣ ਨੂੰ ਲੈ ਕੇ ਦੱਸ ਦਈਏ ਤੇ ਲੜਾਈ ਝਗੜਾ ਹੋਇਆ ਬਹੁਤ ਜ਼ਿਆਦਾ ਦੱਸ ਦਈਏ ਉਹਨਾਂ ਪ੍ਰਸ਼ਾਸਨ ਵੱਲੋਂ। ਕੋਲਰਵਾੜੀ ਨੂੰ ਲੈ ਕੇ ਦੱਸ ਇਹਨਾਂ ਪ੍ਰਸ਼ਾਸਨ ਬਾਰਾ ਦਰੀ ਦੇ ਕਿ ਪੁਲਿਸਾਂ ਦੀ ਮੌਕੇ ਦੇ ਹੋਣ ਤੁਸੀਂ ਇਹਦਾ ਦੰਗਾਂ ਦੀ ਕੋਸ਼ਿਸ਼ ਕਰਦੇ ਮੈਂ ਤੁਸੀਂ ਦੇ ਸਕਦੇ ਹੋ ਦੇ ਸਕਦੇ ਹੋ ਛਰੇਆ ਹੌਲੀਾਰੇ ਪਾਰ ਦੇ ਬੱਚੇ ਪੜਨ ਆਉਂਦੇ ਆ ਗੁੰਡਾ ਕਰਦੇ ਬਹੁਤ ਵੱਡੇ ਸਵਾਲ ਹੈ ਕਾਲਜ ਦੇ ਉੱਤੇ ਵੀ ਕਿਉਂ ਬੱਚੇ ਨੂੰ ਸਮਝਾਉਣਾ ਚਾਹੀਦਾ ਪ੍ਰਧਾਨਗੀ ਨੂੰ ਲੈ ਕੇ ਕਿਉਂ ਇਦਾਂੇ ਕੰਮ ਨਹੀਂ ਹੋਣ ਚਾਹੀਦੇ ਪ੍ਰਧਾਨਗੀ ਦੇ ਵਿੱਚ ਲੜਾਈਆਂ ਹੁੰਦੀਆਂ ਕਾਲਜ ਦੇ ਬਾਹਰ ਦੱਸ ਲਈਏ ਉਸ ਵੇ ਗੱਡੀ ਸੀ ਗੱਡੀ ਤੁਸੀਂ ਇਹਦਾ ਦੰਗਾਂ ਦੀ ਕੋਸ਼ਿਸ਼ ਕਰਦੇ ਮੈਂ ਜਨਰਲ ਅਧਿਕਾਰੀ ਤੁਸੀਂ ਇਹ ਦੁਕਾਨ ਦੀ ਕੋਸ਼ਿਸ਼ ਕਾਲ ਚੱਕ ਕੋਲੇ ਦੇ ਬਾਲੀ ਆ ਕਿਤੇ ਇਤੇ ਗੁੰਡਾ ਗੱਦੀ ਦੇ ਕੇ ਨੂੰ ਮਿਲੀ ਆ ਤਸਵੀਰਾਂ ਦੇ ਵਿੱਚ ਦੁਕਾਨ ਦੀ ਖੋਸ਼ੀ ਕਾਦ ਰਹੁੰਦਾ ਦੀ ਆ ਲਾਤ ਇੰਨੇ ਕ ਮਾਰੀ ਹੋ ਚੁੱਕੇ ਆ ਜਨਰਲ ਸਾਹਿਬ ਨੇ ਪ੍ਰਧਾਨ ਕੀਆ ਛੋਟੇ ਛੋਟੇ ਉਮਦਾਰੀਆ ਪ੍ਰਧਾਨੀਏ ਨੂੰ ਲੈ ਕੇ ਲੜਦੇ ਇੱਕ ਦੂਜੇ ਨਾਲ ਦੱਸ ਦੀ ਮਂਟੀਰ ਇਕੱਠੀ ਕਰਕੇ ਸੱਪ ਕਾਨਾ ਪਿਆ ਤੋਂ ਆ ਪ੍ਰਸ਼ਾਸਨ ਕਿਉਂ ਆਂਦਾ ਪ੍ਰਸ਼ਾਸਨ ਆ ਕੇ ਕੋ ਲੜਕੇ ਨੂੰ ਕਿਤੇ ਗੱਡੀ ਉੱਤੇ ਨੰਬਰ ਪਲੇਟ ਵੀ ਲਿਖੀ ਪਈ ਸੀ ਕੋਈ ਨਵੀਂ ਅਪਡੇਟ ਆndi ਲਾਈਵ ਅਕ ਦੱਸਦੇ ਆ ਉਹ ਇਹ ਜਨੰਦਰ ਦਾ ਮਾਮਲਾ ਦੁਕਾਨ ਦੀ ਕੋਸ਼ਿਸ਼ ਕਰਦੇ ਵੇ ਲਾਹਤ ਇਨੇ ਕ ਮਾਰੇ ਹੋ ਗਏ ਜਨੰਦਰ ਸ਼ਾਇਦ ਬਹੁਤ ਜ਼ਿਆਦਾ